ਦਿੱਤੀ।
ਉਦੋਂ 25 ਸਾਲਾਂ ਦੀ ਸੀ। 50 ਸਾਲ ਹੋ ਗਏ ਮਾਂ ਨੂੰ ਪੰਜਾਬ ਚ ਆਈ ਨੂੰ।
ਹਾਂ, 50 ਸਾਲ ਹੋਇਆ।
ਦੇਖੋ, ਵਿਕ ਕੇ ਮਾਂ ਦੱਸਦੀ ਆ ਵੀ ਤੀਜੇ ਥਾਂ ਆ ਗਈ ਮੈਂ ਵਿਕ ਕੇ। ਧੰਨਵਾਦ ਆ ਫਿਰ ਵੀ ਬਾਪੂ ਮੋਹਨ ਸਿੰਘ ਦਾ, ਜਿਹਨੇ ਇਹਨੂੰ ਸਾਂਭਿਆ, ਜਿਹਨੇ ਇਹਨੂੰ ਪਤਨੀ ਹੋਣ ਦਾ ਹੱਕ ਦਿੱਤਾ।
ਸਾਂਭਿਆ। ਮੈਨੂੰ ਪੁੱਤ ਕੋਈ ਕਮੀ ਨਹੀਂ ਰਹਿਣ ਦਿੱਤਾ। ਕੱਪੜਾ ਲੀੜਾ, ਜੁੱਤੀ ਮੇਰੇ ਕੋਲ ਹੁਣ ਵੀ ਘਰੇ ਤਿੰਨ ਚਾਰ ਜੋੜਾ ਜੁੱਤੀ ਪਈ ਆ, 20 ਸੂਟ ਪਏ ਆ, ਮੈਂ ਕੋਟੀ ਅੱਠ ਨੌ ਕੋਟੀ ਆ, ਜਾਕਟ, ਸਾਰਾ ਕੁਝ। ਜਿਹੜਾ ਚੀਜ਼ ਉਹਨਾਂ ਨੂੰ ਵਧੀਆ ਲੱਗਦਾ, ਮੈਨੂੰ ਲੈ ਦਿੰਦੇ ਤੀ।
1300 ਦੀ ਮਾਂ ਪਹਿਲਾਂ ਲਿਆ ਕੇ ਜਿਹਨੇ ਵੇਚੀ ਸੀ, ਉਹਨੇ 1300 ਦੀ ਵੇਚੀ ਸੀ ਮਾਂ, ਤੇ ਫਿਰ ਗਾਂਹ ਉਹਨਾਂ ਨੇ ਅੱਗੇ 2500 ਦੀ ਵੇਚੀ। ਬਾਪੂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਬਾਪੂ, ਬੇਬੇ ਨੂੰ ਛੱਡ ਕੇ ਚਲਿਆ ਗਿਆ, ਮੁੜ ਕੇ ਆਇਆ ਹੀ ਨਹੀਂ, ਕੀ ਗੱਲ ਹੋ ਗਈ ਹੁਣ?
ਕੀ ਛੱਡ ਕੇ ਜੀ?
ਬੇਬੇ ਨੂੰ, ਬੇਬੇ ਨੂੰ।
ਅੱਛਾ, ਅੱਛਾ। ਕਿੱਥੋਂ ਬੋਲਦੇ ਹੋ? ਵੱਡੀ ਸੇਵਾ ਵਾਲੇ ਨੇ ਹੋ?
ਬਾਪੂ, ਮਨੁੱਖਤਾ ਦੀ ਸੇਵਾ ਤੋਂ ਬੋਲਦਾ, ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ, ਗੁਰਪ੍ਰੀਤ ਸਿੰਘ ਦੀ ਤਾਂ ਆਵਾਜ਼ ਹੈ ਨਹੀਂ ਇਹ।
ਬਾਪੂ, ਆਵਾਜ਼ ਮੇਰੀ ਹੋਈ ਆ, ਤੇਰੀ ਆਵਾਜ਼ ਬਦਲ ਗਈ ਬਾਪੂ।
ਅੱਛਾ, ਚਲੋ, ਕੀ ਹਾਲ ਹੈ ਉਹਨਾਂ ਦਾ?
ਠੀਕ ਆ, ਤੂੰ ਆਇਆ ਹੀ ਨਹੀਂ ਮੁੜ ਕੇ ਮਿਲਣ ਬਾਪੂ, ਕਿੰਨੇ ਮਹੀਨੇ ਹੋ ਗਏ ਆ।
ਮੈਨੂੰ ਕਹਿੰਦੇ ਇੱਥੇ ਵੜਨ ਹੀ ਨਹੀਂ ਦੇਣਾ, ਗੁਰਪ੍ਰੀਤ ਕਹਿੰਦਾ।
ਕਿਹਨੇ ਕਿਹਾ ਤੈਨੂੰ? ਮੈਂ ਗੁਰਪ੍ਰੀਤ ਬੋਲਦਾ ਵਾਂ।
ਹਾਂ, ਗੁਰਪ੍ਰੀਤ ਦੀ ਆਵਾਜ਼ ਤਾਂ ਨਹੀਂ ਹੈਗੀ।
ਉਹ ਬਾਪੂ, ਮੈਂ ਗੁਰਪ੍ਰੀਤ ਹੀ ਬੋਲਦਾ, ਲੈ ਮਾਤਾ ਨਾਲ ਕਰ ਲੈ ਗੱਲ। ਹਾਂ।
ਗੁਰਪ੍ਰੀਤ ਮਿੰਟੂ?
ਹਾਂ, ਹਾਂ, ਬਾਪੂ ਜੀ, ਬਾਈ ਜੀ ਬੋਲਦੇ ਆ। ਬਾਈ ਜੀ, ਤੁਸੀਂ ਕਿਉਂ ਨਹੀਂ ਆਇਆ? 8 ਮਹੀਨੇ ਹੋ ਗਏ।
ਹਾਂ, ਕੀ ਹਾਲ ਹੈ ਤੁਹਾਡਾ?
ਹਾਲ ਤਾਂ ਮੇਰਾ ਠੀਕ ਹੈ, ਤੁਸੀਂ ਕਿਹੜਾ ਪਤਾ ਲਿਆ?
ਪਤਾ ਮੈਨੂੰ ਤਾਂ ਇੱਥੇ ਹੋਰ ਹੀ ਗੱਲਾਂ ਸੁਣਨ ਚ ਮਿਲਦੀਆਂ।
ਉਹ ਤੁਹਾਨੂੰ ਵਹਿਮ ਹੋਏ, ਕੋਈ ਨਹੀਂ ਬੋਲਦਾ ਇੱਥੇ। ਇੱਥੇ ਤਾਂ ਤੁਹਾਨੂੰ ਯਾਦ ਕਰਦੇ ਨੇ।
ਹੈਂ?
ਯਾਦ ਕਰਦੇ ਨੇ, ਬਾਪੂ ਆਇਆ ਨਹੀਂ, ਬਾਪੂ ਆਇਆ ਨਹੀਂ।
ਕਹਿੰਦੇ ਇੱਥੇ ਪੈਰ ਨਹੀਂ ਧਰਨ ਦੇਣਾ ਮੋਹ ਨੂੰ।
ਲੈ, ਨਹੀਂ, ਨਹੀਂ, ਆ ਤਾਂ ਬਾਈ ਜੀ ਮੇਰਾ ਕੋਲੇ ਬੈਠਾ, ਬਾਈ ਜੀ ਨੇ ਤਿੰਨ ਚਾਰ ਵਾਰ ਫੋਨ ਲਾਇਆ ਤੁਹਾਨੂੰ।
ਮੈਨੂੰ ਤਾਂ ਇੱਥੇ ਬੜਾ ਕੁਝ ਸੁਣਨ ਨੂੰ ਮਿਲਦਾ ਹੈਗਾ, ਪਤਾ ਨਹੀਂ ਸੱਚ ਜਾਂ ਝੂਠ।
ਝੂਠ, ਸਭ ਕੁਝ ਝੂਠ।
ਬਾਪੂ, ਤੈਨੂੰ ਲੱਗਦਾ ਵੀ ਤੇਰੇ ਨਾਲ ਦੁਸ਼ਮਣੀ ਹੈ ਕੋਈ ਸਾਡੀ?
ਹਾਂ।
ਤੂੰ ਆਉਣ ਦਾ ਮਾਰਾ ਹੁਣ ਇਹੋ ਜਿਹੇ ਬਹਾਨੇ ਲਾਈ ਜਾਂਦਾ। ਬਾਪੂ, ਸਾਡੀ ਕੋਈ ਦੁਸ਼ਮਣੀ ਹੈ ਤੇਰੇ ਨਾਲ?
ਚਲੋ, ਮੈਂ ਦੇਖਦਾ ਇੱਕ ਦੋ ਦਿਨਾਂ 'ਚ।
ਨਹੀਂ ਬਾਪੂ, ਤੇਰੇ ਨਾਲ ਦੁਸ਼ਮਣੀ ਹੈ ਕੋਈ ਸਾਡੀ?
ਹੁਣ ਮਾੜਾ ਮੋਟਾ ਤੁਰਨ ਲੱਗੀ ਹੈ ਕਿ ਨਹੀਂ?
ਜੇ ਤੂੰ ਆਏਂਗਾ ਫੇਰ ਹੀ ਲੱਗੂਗੀ ਤੁਰਨ।
ਚਲੋ, ਮੈਂ ਦੇਖਦਾ ਇੱਕ ਦੋ ਦਿਨਾਂ 'ਚ ਪ੍ਰੋਗਰਾਮ ਬਣਾਉਣਾ।
ਦੇਖੋ ਬਾਪੂ ਜੀ ਹੁਣੀ, ਦੇਖੋ ਸਿਆਣੇ ਬਿਆਣੇ ਗੁਰਸਿੱਖ ਮੈਂਬਰ ਨੇ, ਆਉਣ ਦੇ ਮਾਰੇ ਹੀ ਕਿਹੋ ਜਿਹੀਆਂ ਗੱਲਾਂ ਕਰੀ ਨੇ ਵੀ ਬਾਪੂ ਕਹਿੰਦਾ ਵੀ ਗੁਰਪ੍ਰੀਤ ਨੇ ਕਿਹਾ ਤੇਰੀਆਂ ਲੱਤਾਂ ਵੱਢਾਂਗੇ ਜੇ ਇੱਥੇ ਆਇਆ।
ਨਾ, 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 ਇਹ ਜੀ ਤਾਂ ਹੋ ਹੀ ਨਹੀਂ ਸਕਦੇ।
ਇਹ ਮਾਂ, ਤੁਸੀਂ ਕਲਕੱਤੇ ਤੋਂ ਆ ਵੈਸੇ?
ਹਾਂ ਪੁੱਤ।
ਕਲਕੱਤੇ ਤੋਂ।
ਮੇਰਾ ਪੁੱਤ ਗੁਰਪ੍ਰੀਤ ਸਾਰਾ ਦੁਨੀਆ ਤੇ ਨਹੀਂ ਮਿਲਣਾ।
ਕੀ ਗੁਰਦੁਆਰਾ, ਕੀ ਡੇਰਾ, ਕੋਈ ਮਸਜਿਦ, ਕੋਈ ਮੰਦਿਰ, ਕਿਤੇ ਨਹੀਂ ਮਿਲਣਾ ਗੁਰਪ੍ਰੀਤ ਵਰਗਾ ਮੇਰਾ ਪੁੱਤ।
ਇਸ ਮਾਂ ਨੂੰ ਕਲਕੱਤੇ ਤੋਂ ਖਰੀਦ ਕੇ ਲੈ ਕੇ ਆਏ ਸੀਗੇ। ਦੇਖੋ ਸਾਡੀਆਂ ਕਿੱਦਾਂ ਦੀਆਂ ਸਮਾਜ ਦੀਆਂ ਇਹ ਕੌੜੀਆਂ ਸੱਚਾਈਆਂ ਵਾ ਜਿਹੜੀਆਂ ਸਾਹਮਣੇ ਆ ਰਹੀਆਂ। ਇਹ ਮਾਂ ਨੂੰ ਕਲਕੱਤੇ ਤੋਂ ਖਰੀਦ ਕੇ ਲੈ ਕੇ ਆਇਆ ਸੀ ਬਾਪੂ
ਕਰ ਲਊਗਾ, ਮੈਨੂੰ ਪਤਾ ਹੀ ਹੈ।
ਮੋਹਨ ਸਿੰਘ ਦਾ ਭਰਾ। ਉਸ ਤੋਂ ਬਾਅਦ ਇਹਨੂੰ ਅੱਗੇ ਹੋਰ ਵੇਚ ਰਹੇ ਸੀ ਕਿਤੇ, ਤਾਂ ਬਾਪੂ ਨੇ ਵਿਰੋਧ ਕੀਤਾ, ਤਾਂ ਬਾਪੂ ਮੋਹਨ ਸਿੰਘ ਨੇ ਆਪਣੇ ਕੋਲੇ ਰੱਖ ਲਿਆ ਇਹਨਾਂ ਨੂੰ ਵੀ ਮੈਂ ਇਹਨੂੰ ਹੁਣ ਵੇਚਣ ਨਹੀਂ ਦੇਣਾ ਅੱਗੇ। ਉਦੋਂ ਤੋਂ ਹੀ ਬਾਪੂ ਮੋਹਨ ਸਿੰਘ ਇਹਨਾਂ ਨੂੰ ਐਜ ਏ ਪਤਨੀ ਆਪਣੇ ਕੋਲੇ ਰੱਖਿਆ ਹੋਇਆ ਉਹਨਾਂ ਨੇ। ਮਾਤਾ ਦੇ ਬੱਚਾ ਤਾਂ ਨਹੀਂ ਹੋਇਆ ਕੋਈ, ਪਰ ਦੋਨੋਂ ਹਸਬੈਂਡ ਵਾਈਫ ਵਧੀਆ ਜੀਵਨ ਬਤੀਤ ਕਰਦੇ ਰਹੇ। ਹੁਣ ਮਾਤਾ ਦਾ ਸਰੀਰ ਕੰਮ ਕਰਨੋਂ ਹਟ ਗਿਆ, ਅਪਾਹਜ ਹੋ ਗਈ। ਬਾਪੂ ਨੇ ਕਿਤੇ ਉਹ ਤੋਂ ਮਦਦ ਮੰਗ, ਕਿਤੇ ਉਹ ਤੋਂ ਮਦਦ ਮੰਗ ਕਰਕੇ ਮਾਤਾ ਨੂੰ ਹਸਪਤਾਲ ਦਾਖਲ ਕਰਾਇਆ ਹੋਇਆ ਸੀ।
ਹਾਂ ਪੁੱਤ।
ਫਿਰ ਸਾਡੇ ਨਾਲ ਸੰਪਰਕ ਹੋਇਆ ਹਸਪਤਾਲ ਚੋਂ, ਫਿਰ ਇੱਥੇ ਲੈ ਕੇ ਆਏ। ਹੁਣ ਸਾਲ ਹੋ ਚੱਲਿਆ ਮਾਤਾ ਨੂੰ ਸਾਡੇ ਕੋਲੇ ਇੱਥੇ ਰਹਿੰਦਿਆਂ। ਹੁਣ ਬਾਪੂ ਪਹਿਲਾਂ ਤਾਂ ਮਹੀਨਾ 2 ਮਹੀਨੇ ਆਉਂਦਾ ਰਿਹਾ, ਹੁਣ ਬਾਪੂ ਨੂੰ ਵੀ 6-7 ਮਹੀਨੇ ਹੋ ਗਏ ਆਇਆ ਹੀ ਨਹੀਂ ਮੁੜ ਕੇ। ਅਸਲ ਕਿ ਹਾਲਾਂਕਿ ਬਾਪੂ ਜੀ ਲਿਖਾਰੀ ਨੇ, ਬਹੁਤ ਵਧੀਆ ਵਾਰਾਂ ਵਗੈਰਾ ਲਿਖਦੇ ਨੇ, ਬਹੁਤ ਵਧੀਆ ਰਾਈਟਰ ਨੇ ਮੋਹਨ ਸਿੰਘ ਮੋਮਨਾਬਾਦੀ। ਪਰ ਸਾਡੇ ਸਮਾਜ ਦੇ ਵਿੱਚ ਇਸ ਤਰ੍ਹਾਂ ਬਹੁਤ ਸਾਰੀਆਂ ਮਾਵਾਂ ਨੂੰ ਬਹੁਤ ਦੁੱਖ ਦੇਖਣਾ ਪੈ ਰਿਹਾ। ਸਾਡੇ ਪਰਿਵਾਰ 'ਚ ਹੀ ਪੰਜ ਛੇ ਮਾਤਾਵਾਂ ਨੇ ਇਸ ਤਰ੍ਹਾਂ ਦੀਆਂ, ਜਿਨ੍ਹਾਂ ਨੂੰ ਕੋਈ ਕਲਕੱਤੇ ਤੋਂ, ਕੋਈ ਬੰਗਾਲ ਤੋਂ, ਕਿਸੇ ਨੂੰ ਕੋਈ ਅਸਾਮ ਤੋਂ, ਕੋਈ ਬਿਹਾਰ ਤੋਂ ਉਸ ਟਾਈਮ ਵਿਆਹ ਕੇ ਲੈ ਆਏ ਜਾਂ ਇੱਦਾਂ ਖਰੀਦ ਕੇ ਲੈ ਆਏ, ਜਿਵੇਂ ਮਾਂ ਨੂੰ ਖਰੀਦ ਕੇ ਲਿਆਏ ਸੀ। ਤੇ ਉਹਨਾਂ ਦਾ ਬੁਢਾਪਾ ਬਹੁਤ ਮਾੜੇ ਹਾਲਾਤਾਂ 'ਚ ਬਤੀਤ ਹੁੰਦਾ ਸੀ। ਕਿਤੇ ਕਮਲਜੀਤ ਕੌਰ ਮਾਤਾ ਬੈਠੀ ਹੈ ਸਾਡੇ ਕੋਲ, ਇਹ ਮਾਤਾ ਜੀ।
ਮੈਨੂੰ ਤਾਂ ਕੋਈ ਪੁੱਤ, ਮੈਨੂੰ ਤਾਂ ਕੋਈ ਮੇਰੇ ਦੋ ਸਹੇਲੀਆਂ ਨੇ ਲੈ ਕੇ ਆਇਆ, ਵੇਚ ਗਿਆ। ਉਹਨਾਂ ਨੇ ਫਿਰ ਕਿਤੇ ਇੱਕ ਬੁੱਢੇ ਨੇ, ਬੁੱਢਾ ਬੁੱਢੀ, ਉਹਨੇ ਮੈਨੂੰ ਬੰਦ ਕਰਕੇ ਰੱਖ ਲਿਆ ਕਮਰਾ ਤੇ। ਮੇਰੇ ਨਾਲ ਇੱਕ ਸਹੇਲੀ ਹੋਰ ਤੀ, ਮੇਰੀ ਕੁੜੀ।
ਅੱਛਾ, ਉਹਨੂੰ ਵੀ ਲਿਆਏ ਸੀ ਨਾਲ?
ਹਾਂ, ਦੋ ਕੁੜੀ, ਦੋ ਕੁੜੀ ਤੀ, ਇੱਕ ਮੈਂ, ਇੱਕ ਉਹ।
ਤੁਹਾਨੂੰ ਦੋਨਾਂ ਨੂੰ ਲੈ ਕੇ ਆਏ?
ਹਾਂ।
ਧੱਕੇ ਨਾਲ ਲੈ ਆਏ ਸੀ ਮਾਂ?
ਨਾ, ਕਹਿ ਕੇ ਗਏ ਸੀ ਘੁੰਮ ਫਿਰ ਕੇ ਆਉਣਾ।
ਅੱਛਾ।
ਝੂਠ ਬੋਲ ਕੇ ਲੈ ਕੇ ਆਇਆ।
ਪੰਜਾਬ ਲੈ ਆਏ?
ਹਾਂ, ਪੰਜਾਬ ਵਿੱਚ ਸਾਨੂੰ ਤਾਂ ਬੋਲੀ ਸਮਝ ਨਹੀਂ ਆਉਂਦੀ ਤੀ। ਸਾਨੂੰ ਉੱਥੇ ਬੈਸ ਕੇ ਉਹ ਚੁੱਪ ਕਰਕੇ ਚਲੇ ਗਿਆ। ਜਦ ਅਸੀਂ ਪੁੱਛਿਆ ਉਹ ਕਿੱਥੇ ਗਏ, ਕਹੇ ਉਹ ਤਾਂ ਤੁਹਾਨੂੰ ਵੇਚ ਗਿਆ।
ਅੱਛਾ।
ਉਹਨਾਂ ਨੇ ਲੈ ਕੇ ਇੱਕ ਕਮਰਾ ਵਿੱਚ ਬੰਦ ਕਰਕੇ ਰੱਖਤਾ ਹੋਰ ਕਿਸੇ ਬੁੱਢਾ ਬੁੱਢੀ ਦੇ ਘਰੇ। ਉਹ ਰੱਖਣ ਦਾ ਪੈਸਾ ਲੈਂਦੇ ਤੀ।
ਰੱਖਣ ਦੇ ਪੈਸੇ ਲੈਂਦੇ ਸੀ ਉਹ? ਹਾਂ।
ਦੋ ਟਾਈਮ ਤਿੰਨ ਤਿੰਨ ਰੋਟੀਆਂ ਦਿੰਦੇ ਤੇ ਇੱਕ ਬਹੀ ਇੱਕ ਕਾਚਰ ਗਲਾਸ ਚਾਹ ਦਿੰਦੇ ਤੀ, ਹੋਰ ਇਹ ਭੈਣ ਨੂੰ ਦਿੰਦੇ ਤੇ ਚਟਾਈ ਵਿਛਾ ਕੇ ਬਸ।
ਅੱਛਾ।
ਮੈਂ ਹੀ ਰੋਂਦੀ ਤੀ, ਉਹ ਮੈਨੂੰ ਚੁੱਪ ਕਰਾਉਂਦਾ ਤੀ, ਉਹ ਰੋਂਦੀ ਤੀ, ਮੈਂ ਹੀ ਚੁੱਪ ਕਰਾਉਂਦੀ ਤੀ।
ਕਿੰਨਾ ਕੁ ਟਾਈਮ ਮਾਂ ਉੱਥੇ ਰਹੇ?
15 ਦਿਨ।
15 ਦਿਨ ਉੱਥੇ ਰਹੇ।
15 ਦਿਨ ਦਿਨ ਮੈਨੂੰ ਤੋਰਤਾ ਕਿਸੇ ਕੋਲੇ।
ਅੱਗੇ ਵੇਚਤਾ ਤੁਹਾਨੂੰ?
ਹਾਂ, ਉਹ ਜਿਹੜਾ ਮੇਰੇ ਘਰ ਵਾਲਾ ਦਾ ਭਾਈ, ਚਾਚਾ ਦਾ ਮੁੰਡਾ, ਉਹਦੇ ਮਾਸੀ ਦੇ ਮੁੰਡਾ ਨੇ ਇਹਨਾਂ ਨੂੰ ਲੈ ਕੇ ਦਿੱਤਾ।
ਅੱਛਾ, ਉਹ ਜਿਹਨੂੰ ਤੁਹਾਨੂੰ ਵੇਚਿਆ ਸੀਗਾ, ਉਹਨੇ ਗਾਹਾਂ ਫਿਰ ਅੱਗੇ ਇਹਨਾਂ ਨੂੰ ਦੇਤਾ, ਮੋਹਨ ਸਿੰਘ ਨੂੰ।
ਇਹਨਾਂ ਨੂੰ ਦਿੱਤਾ। ਹਾਂ, ਪੈਸਾ ਲਿਆ।
ਇਹਨਾਂ ਤੋਂ ਪੈਸਾ ਲੈ ਲਿਆ।
ਹਾਂ, 2500 ਰੁਪਏ ਉਹ ਤੇ ਉਹ 1300 ਤੇ ਦੇ ਕੇ ਗਈ।
2500 ਰੁਪਈਆ। ਉਹ 1300 ਤੇ ਵੇਚ ਕੇ ਗਈ ਤੁਹਾਨੂੰ।
ਹਾਂ।
ਦੇਖੋ।
ਇਹਨਾਂ ਨੂੰ 2500 ਲਿਆ ਇਹਨਾਂ ਤੇ।
ਇਹਨਾਂ ਤੋਂ 2500 ਲਿਆ।
ਮੈਨੂੰ ਕਹਿੰਦੇ ਅੱਜ ਤੈਨੂੰ ਤੋਰਨਾ, ਕੱਲ ਉਹ ਕੁੜੀ ਨੂੰ ਤੋਰਾਂਗੇ।
ਉਹ ਕੁੜੀ ਮੁੜ ਕੇ ਮਿਲੀ ਕਦੇ ਤੈਨੂੰ?
ਨਾ ਪੁੱਤ, ਕਿੱਥੇ ਮਿਲਦੀ ਆ, ਖਬਰ ਕਿੱਥੇ ਹੋਊ।
ਉਹਦਾ ਕੀ ਨਾਂ ਸੀ ਮਾਂ?
ਸੁਲੇਖਾ।
ਸੁਲੇਖਾ।
ਹਾਂ।
ਤੁਹਾਡਾ ਕੀ ਨਾਂ ਸੀ ਉੱਥੇ ਬੰਗਾਲ 'ਚ ਜਦੋਂ ਤੁਸੀਂ ਆਏ ਕਲਕੱਤੇ ਤੋਂ?
ਮੇਰਾ ਨਾਮ ਤਾਂ ਮਾਸਟਰਾਂ ਨੇ ਰੱਖੀ ਤੇ ਕਮਲਜੀਤ।
ਨਹੀਂ, ਉੱਥੇ ਕੀ ਸੀ ਪਹਿਲਾਂ ਤੁਹਾਡਾ ਘਰੋਂ?
ਮੇਰੇ ਮਾਪਿਓ ਨੇ ਰੱਖਿਆ ਤੇ ਚਾਰੂਬਾਲਾ।
ਚਾਰੂਬਾਲਾ ਨਾਂ ਸੀ ਤੁਹਾਡਾ।
ਹਾਂ, ਫਿਰ ਜਦ ਮੈਂ ਪੜ੍ਹਦੀ ਸੀ, ਸਾਡੇ ਇੱਕ ਮਾਸਟਰ ਆਇਆ ਤੇ ਸਿੱਖ, ਉਹ ਸਭ ਕੁੜੀਆਂ ਦਾ ਨਾਮ ਰੱਖ ਦਿੱਤੀ। ਮੇਰਾ ਨਾਮ ਰੱਖਿਆ ਕਮਲ।
ਕਮਲ?
ਹਾਂ।
ਇੱਥੇ ਪੰਜਾਬ ਚ ਆ ਕੇ?
ਨਾ।
ਹਾਂ।
ਉਧਰ ਹੀ।
ਉਧਰ ਹੀ।
ਇੱਥੇ ਆ ਕੇ ਫਿਰ ਕਮਲਜੀਤ ਬਣ ਗਈ।
ਇੱਥੇ ਆ ਕੇ ਕਮਲਜੀਤ ਬਣ ਗਈ।
ਕਮਲ ਤੇ ਕਮਲਜੀਤ ਬਣ ਗਈ। ਮੇਰੇ ਪੁੱਤ, ਜਿੰਦਾ ਰਹਿ, ਖੁਸ਼ ਰਹਿ ਮੇਰੇ ਪੁੱਤ।
ਧੰਨਵਾਦ ਮਾਂ। ਮਾਂ, ਹੁਣ ਤੇਰੀ ਕਿੰਨੀ ਉਮਰ ਹੋਊ?
ਮੇਰੇ 75।
75 ਸਾਲਾਂ ਦੀ ਹੋ ਗਈ। ਨਹੀਂ ਕੁੜੇ ਕਮਲਜੀਤ, 75 ਦੀ ਹੋ ਗਈ ਤੂੰ।
ਕਾਰਡ ਤੇ ਲਿਖਾਇਆ 70।
70 ਲਿਖਾਇਆ ਕਾਰਡ ਤੇ। ਤੇ ਮਾਂ, ਜਦੋਂ ਤੂੰ ਉੱਥੋਂ ਲੈ ਕੇ ਆਈ ਸੀ ਤੈਨੂੰ?
25 ਸਾਲ ਦੀ ਤੀ।
ਉਦੋਂ 25 ਸਾਲਾਂ ਦੀ ਸੀ। 50 ਸਾਲ ਹੋ ਗਏ ਮਾਂ ਨੂੰ ਪੰਜਾਬ ਚ ਆਈ ਨੂੰ।
ਹਾਂ, 50 ਸਾਲ ਹੋਇਆ।
ਦੇਖੋ, ਵਿਕ ਕੇ ਮਾਂ ਦੱਸਦੀ ਆ ਵੀ ਤੀਜੇ ਥਾਂ ਆ ਗਈ ਮੈਂ ਵਿਕ ਕੇ। ਧੰਨਵਾਦ ਆ ਫਿਰ ਵੀ ਬਾਪੂ ਮੋਹਨ ਸਿੰਘ ਦਾ, ਜਿਹਨੇ ਇਹਨੂੰ ਸਾਂਭਿਆ, ਜਿਹਨੇ ਇਹਨੂੰ ਪਤਨੀ ਹੋਣ ਦਾ ਹੱਕ ਦਿੱਤਾ।
ਸਾਂਭਿਆ। ਮੈਨੂੰ ਪੁੱਤ ਕੋਈ ਕਮੀ ਨਹੀਂ ਰਹਿਣ ਦਿੱਤਾ। ਕੱਪੜਾ ਲੀੜਾ ਜੁੱਤੀ ਮੇਰੇ ਕੋਲ ਇਹ ਹੁਣ ਵੀ ਘਰੇ ਤਿੰਨ ਚਾਰ ਜੋੜਾ ਜੁੱਤੀ ਪਈ ਆ, 20 ਸੂਟ ਪਏ ਆ, ਮੈਂ ਕੋਟੀ ਅੱਠ ਨੌ ਕੋਟੀ ਆ, ਜਾਕਟ ਸਾਰਾ ਕੁਝ। ਜਿਹੜਾ ਚੀਜ਼ ਉਹਨਾਂ ਨੂੰ ਵਧੀਆ ਲੱਗਦਾ, ਮੈਨੂੰ ਲੈ ਦਿੰਦੇ ਤੀ।
1300 ਦੀ ਮਾਂ ਪਹਿਲਾਂ ਲਿਆ ਕੇ ਜਿਹਨੇ ਵੇਚੀ ਸੀ, ਉਹਨੇ 1300 ਦੀ ਵੇਚੀ ਸੀ ਮਾਂ, ਤੇ ਫਿਰ ਗਾਂਹ ਉਹਨਾਂ ਨੇ ਅੱਗੇ 2500 ਦੀ ਵੇਚੀ। ਆਹ ਇਨਸਾਨ ਦੀਆਂ ਕੀਮਤਾਂ ਪਾਉਂਦੇ ਅੱਜ ਦੇ ਸਮਾਜ 'ਚ।
ਦੇਖ ਲਓ।
ਇਹ ਅੱਜ ਸਾਡੇ ਸਮਾਜ ਦੀਆਂ ਕੌੜੀਆਂ ਸੱਚਾਈਆਂ, ਅੱਜ ਤੋਂ 50-50 ਸਾਲ ਪੁਰਾਣੀਆਂ। ਪਤਾ ਨਹੀਂ ਕਿਹੜੇ ਸ਼ਬਦਾਂ ਨਾਲ ਇਹਦੀ ਨਿੰਦਾ ਕਰੀਏ, ਕਿਹੜੇ ਸ਼ਬਦਾਂ ਦੇ ਨਾਲ ਇਹਨੂੰ ਦੁਤਕਾਰੀਏ, ਪਰ ਇਹਨਾਂ ਵਿਚਾਰੀਆਂ ਨੇ ਕਿਵੇਂ ਨਾ ਕਿਵੇਂ ਵਕਤ ਕੱਟ ਲਿਆ।
ਉਹ ਤੋਂ ਬਾਅਦ ਮੈਂ ਕਲਕੱਤਾ ਵੀ ਦੋ ਤਿੰਨ ਵਾਰ ਜਾ ਆਈ। ਬੰਗਲਾ ਵੀ ਜਾ ਆਈ ਮੇਰੇ ਪੇਕੇ।
ਬਾਪੂ ਮਾਤਾ ਨੂੰ ਫਿਰ ਇਹਦੇ ਘਰੇ ਲੈ ਕੇ ਗਿਆ। ਦੇਖੋ, ਬਾਪੂ ਮੋਹਨ ਸਿੰਘ ਨੇ ਐਡਾ ਜਿਗਰਾ ਦਿਖਾਇਆ, ਇਹਨੇ ਘਰ ਦੱਸਿਆ ਵੀ ਮੇਰਾ ਆਹ ਐਡਰੈਸ ਆ। ਬਹੁਤ ਔਖਾ ਐਡਰੈਸ ਲੱਭਿਆ ਬਾਪੂ ਨੇ, ਫਿਰ ਇਹਦੇ ਘਰੇ ਲੈ ਕੇ ਗਿਆ ਉੱਥੇ। ਫਿਰ ਉਹਨਾਂ ਨੇ ਫਿਰ ਚੱਜ ਨਾਲ ਉਹਨਾਂ ਨੇ ਤੈਨੂੰ
ਹਾਂ, ਠੀਕ ਹੈ, ਮੈਨੂੰ ਤਾਂ ਬੁਲਾਇਆ ਬਹੁਤ ਵਧੀਆ।
ਵਧੀਆ ਬੁਲਾਇਆ। ਫਿਰ ਉਹਨਾਂ ਨੇ ਤੈਨੂੰ ਇਹ ਨਹੀਂ ਕਿਹਾ ਵੀ ਤੂੰ ਰਹਿ ਇੱਥੇ, ਨਹੀਂ ਜਾਣਾ?
ਹਾਂ, ਰੱਖ ਦਿੱਤੀ ਮੇਰੇ ਭਾਈਆਂ ਨੇ।
ਫਿਰ?
ਚਾਰ ਭਾਈ ਮੇਰਾ, ਚਾਰ ਭੈਣਾਂ ਸੀ। ਫਿਰ ਮੈਂ ਇਹਨੂੰ ਧੋਖਾ ਨਹੀਂ ਨਾ ਦੇ ਸਕਦੀ ਤੀ।
ਵਾਹ ਜੀ ਵਾਹ, ਦੇਖ ਲਾ, ਇਹ ਆ ਇਮਾਨਦਾਰੀ, ਇਹ ਆ ਵਫਾਦਾਰੀ। 2500 ਦੀ ਖਰੀਦੀ ਸੀ ਬਾਪੂ ਨੇ, ਤਾਂ ਵੀ ਮਾਂ ਦੀ ਵਫਾਦਾਰੀ ਸਾਰੀ ਜ਼ਿੰਦਗੀ ਲੇਖੇ ਲਾਤੀ ਉਹਦੇ, ਸਾਰੀ ਜ਼ਿੰਦਗੀ। ਆ ਤਾਂ ਮੰਜੇ ਤੇ ਬਹਿ ਗਈ, ਨਹੀਂ ਤਾਂ ਇੰਨਾ ਵਧੀਆ ਮਾਂ ਸਾਰੇ ਘਰ ਦੇ ਕੰਮ ਕਰਦੀ ਸੀ, ਸੇਵਾ ਕਰਦੀ। ਬਾਪੂ ਲਿਖਾਰੀ ਆ, ਕਵਿਤਾਵਾਂ ਲਿਖਦਾ, ਬੇਬੇ ਉਹਦੇ ਕੱਪੜੇ ਧੋਣੇ, ਪ੍ਰੈਸ ਕਰਨੇ, ਬਾਪੂ ਦੀ ਪੱਗ ਦੀ ਪੂਣੀ ਕਰਾਉਣੀ, ਤਿਆਰ ਕਰਕੇ ਬਾਪੂ ਨੂੰ ਭੇਜਣਾ। ਇਹ ਸਾਰਾ ਕੁਝ ਬੇਬੇ ਕਮਲਜੀਤ ਕਰਦੀ ਸੀ। ਕਿਸੇ ਟਾਈਮ ਚਾਰੂ ਬਾਲਾ ਸੀ ਇਹਦਾ ਨਾਂ, ਚਾਰੂ ਬਾਲਾ ਤੋਂ ਮਾਸਟਰ ਨੇ ਕਮਲ ਨਾਂ ਰੱਖਤਾ, ਕਮਲ ਤੋਂ ਪੰਜਾਬ ਚ ਆ ਕੇ ਕਮਲਜੀਤ ਕੌਰ ਬਣ ਗਈ ਮਾਤਾ। ਤੇ ਬੇਬੇ, ਬੱਚਾ ਨਹੀਂ ਹੋਇਆ ਤੁਹਾਡੇ ਕੋਈ, ਹੈ ਨਾ?
ਬੱਚੇ ਮੇਰੇ ਉਧਰ ਹੈਗੇ ਦੋ।
ਉਧਰ ਆ ਦੋ। ਜਦੋਂ ਤੁਹਾਨੂੰ ਇੱਥੇ ਵੇਚ ਕੇ ਗਏ, ਉਦੋਂ ਪਹਿਲਾਂ ਦੇ ਬੱਚੇ ਆ ਉਹ?
ਹਾਂ ਜੀ।
ਅੱਛਾ।
ਮੁੰਡਾ ਮੇਰਾ 5 ਸਾਲ ਦਾ ਤੇ ਕੁੜੀ ਮੇਰੇ 3 ਸਾਲ ਦੀ ਤੀ।
ਦੇਖੋ।
ਮੁੰਡਾ ਰਹਿੰਦੇ ਬੰਗਲਾਦੇਸ਼ ਹੈ, ਕੁੜੀ ਇੱਧਰ ਬਰਧਮਾਨ।
ਵਰਧਮਾਨ।
ਹਾਂ।
ਉਹ ਵੀ ਮਿਲੀਆਂ ਫਿਰ ਜਦੋਂ ਤੂੰ ਜਾ ਕੇ ਆਈ ਆ?
ਹਾਂ, ਮੈਂ ਕੁੜੀ ਕੋਲ ਤਿੰਨ ਵਾਰ ਜਾ ਕੇ ਆਈ।
ਤਿੰਨ ਵਾਰੀ ਜਾ ਕੇ ਆਈ।
ਬਰਧਮਾਨ।
ਵਰਧਮਾਨ।
ਬੰਗਲਾਦੇਸ਼ ਇੱਕ ਵਾਰ ਜਾ ਕੇ ਆਈ।
ਉਹਨਾਂ ਦਾ ਨੰਬਰ ਹੈਗਾ ਬਾਪੂ ਕੋਲੇ?
ਬਾਪੂ ਕੋਲ ਹੈਗੇ।
ਜਦੋਂ ਹੁਣ ਬਾਪੂ ਆਇਆ, ਯਾਦ ਕਰਾਈਂ, ਤੇਰੀ ਗੱਲ ਕਰਾਵਾਂਗੇ, ਕੁੜੀ ਨਾਲ ਵੀ ਕਰਾਵਾਂਗੇ, ਮੁੰਡੇ ਨਾਲ ਵੀ ਕਰਾਵਾਂਗੇ।
ਠੀਕ ਹੈ ਪੁੱਤ।
ਠੀਕ ਹੈ।
ਠੀਕ ਹੈ ਪੁੱਤ।
ਠੀਕ ਹੈ।
ਧੰਨਵਾਦ ਤੇਰਾ।
ਧੰਨਵਾਦ।
ਮੇਰਾ ਨਾਮ ਕਮਲਜੀਤ ਕੌਰ। ਮੈਂ ਰਹਿਣ ਵਾਲਾ ਤਾਂ ਤੀ ਬੰਗਲਾਦੇਸ਼ ਦੀ, ਕੋਲਕਾਤਾ ਆ ਕੇ ਰਹਿਣ ਲੱਗੇ ਤੀ। ਕੋਲਕਾਤਾ 24 ਪਰਗਨਾ ਜ਼ਿਲ੍ਹਾ ਸੋਦਪੁਰ, ਉੱਥੇ ਰਹਿੰਦੇ ਸੀ। ਮੇਰਾ ਘਰ ਵਾਲਾ ਤੀ, ਮੇਰਾ ਦੋ ਬੱਚਾ ਤੀ। ਫਿਰ ਮੇਰਾ ਦੋ ਸਹੇਲੀਆਂ ਕਹਿੰਦੀ ਸੀ, ਚਲੋ ਅਸੀਂ ਘੁੰਮ ਫਿਰ ਕੇ ਆਉਣਾ। ਫਿਰ ਮੈਨੂੰ ਇੱਧਰ ਲੈ ਆਂਦੀ। ਮੇਰਾ ਬੱਚਾ ਤੀ ਦੋ, ਇੱਕ ਕੁੜੀ ਸੀ 3 ਸਾਲ ਦੀ, ਇੱਕ ਮੁੰਡਾ ਤੀ 5 ਸਾਲ ਦਾ। ਇੱਧਰ ਲੈ ਕੇ ਆ ਕੇ ਮੈਨੂੰ ਵੇਚ ਗਿਆ, ਮੈਨੂੰ ਪਤਾ ਹੀ ਨਹੀਂ ਲੱਗਿਆ। ਇੱਧਰ ਹੀ ਪੰਜਾਬ ਮੈਨੂੰ ਪਤਾ ਨਹੀਂ ਲੱਗਿਆ, ਜਦ ਮੈਂ ਦੇਖੀ ਉਹ ਹੈ ਹੀ ਨਹੀਂ ਮੇਰੇ ਕੋਲ। ਮੈਂ ਕਿਹਾ ਉੱਥੇ ਲੋਕ ਸੀ, ਉਹਨੂੰ ਪੁੱਛਿਆ, ਮੈਂ ਕਿਹਾ ਕਿੱਥੇ ਗਏ? ਕਹੇ ਉਹ ਤਾਂ ਤੁਹਾਨੂੰ ਵੇਚ ਗਿਆ। ਉਹਨੇ ਫਿਰ ਮੈਨੂੰ ਕਿਤੇ ਹੋਰ ਲੈ ਗਿਆ, ਜਾ ਕੇ ਇੱਕ ਘਰੇ ਬੰਦ ਕਰਕੇ ਰੱਖਤਾ। ਇੱਕ ਕੁੜੀ ਮੇਰੇ ਨਾਲ ਹੋਰ ਤੀ, ਇੱਕ ਘਰੇ ਬੰਦ ਕਰਕੇ 15 ਦਿਨ ਰੱਖਿਆ। ਖਾਣ ਨੂੰ ਸਿਰਫ ਤਿੰਨ ਚਾਰ ਰੋਟੀ ਦਿੰਦੇ ਤੀ, ਇੱਕ ਗਲਾਸ ਚਾਹ, ਹੋਰ ਕੁਛ ਨਹੀਂ ਦਿੰਦੇ ਤੇ ਉੱਥੇ। 15 ਦਿਨੇਰ ਦਿਨ ਮੈਨੂੰ ਫੇਰ ਉਹਨਾਂ ਨੇ ਇਹਦੇ ਕੋਲੇ ਵੇਚ ਦਿੱਤਾ। ਆ ਜਿਹੜਾ ਮੇਰੇ ਹੁਣ ਘਰ ਵਾਲਾ, ਉਹਦੇ ਮਾਸੀ ਦੇ ਮੁੰਡੇ ਕੋਲੇ ਵੇਚ ਦਿੱਤਾ, ਉਹਨੇ ਇਹਨਾਂ ਨੂੰ ਲੈ ਕੇ ਦਿੱਤਾ। ਇਹ ਮੇਰਾ ਘਰ ਵਾਲਾ ਬਹੁਤ ਚੰਗਾ, ਮੈਨੂੰ ਬਹੁਤ ਪਿਆਰ ਕਰਦੇ ਤੀ, ਮੈਨੂੰ ਸਾਰਾ ਚੀਜ਼ ਲੈ ਕੇ ਦਿੰਦੇ ਤੀ ਬਿਨੇ ਮਾਂਗੇ। ਫਿਰ ਮੈਂ ਪੁੱਤ ਗਿਰ ਗਈ, ਗਿਰ ਗਈ, ਮੇਰਾ ਲੱਤ ਟੁੱਟ ਗਈ, ਸੂਲੇ ਟੁੱਟ ਗਈ। ਫਿਰ ਅਹਿਮਗੜ੍ਹ ਮੰਡੀ ਦੋ ਹਸਪਤਾਲ ਤੇ ਇਲਾਜ ਕਰਾਇਆ, ਉੱਥੇ ਫਾਇਦਾ ਕੋਈ ਨਹੀਂ ਹੋਇਆ। ਉਹਨਾਂ ਨੇ ਪੈਸਾ 4 ਲੱਖ ਰੁਪਏ ਲਿਆ, ਮੇਰਾ ਫਾਇਦਾ ਕੋਈ ਨਹੀਂ ਹੋਇਆ। ਪਤਾ ਲੱਗ ਗਿਆ ਬਾਈ ਜੀ ਦਾ। ਬਾਈ ਜੀ ਨੂੰ ਫੋਨ ਕਰੀਏ, ਬਾਈ ਜੀ ਕਹਿੰਦੇ ਤੁਸੀਂ ਲੈ ਆਉਣਾ ਚਾਹੇ ਅਸੀਂ ਲੈ ਆਉਣਾ। ਫਿਰ ਮੇਰੇ ਘਰ ਵਾਲਾ ਕਹਿੰਦਾ ਚੱਲ ਅਸੀਂ ਹੀ ਲੈ ਜਾਣਾ, ਬਾਈ ਜੀ ਕਹਿਣੋਂ ਆਊ। ਉਹਨਾਂ ਨੇ ਫਿਰ ਐਂਬੂਲੈਂਸ ਕਰਕੇ ਮੈਨੂੰ ਲੈ ਕੇ ਇੱਥੇ ਆ ਗਿਆ। ਮੇਰੇ ਨਾਲ ਹੋਰ ਵੀ ਦੋ ਦੋ ਬੰਦੇ ਹੈਗੇ ਸੀ, ਉਹਨਾਂ ਨੇ ਛੱਡ ਗਏ। ਪਿਛਲਾ ਜੁਲਾਈ ਮਹੀਨੇ ਛੱਡ ਗਿਆ, ਇੱਕ ਸਾਲ ਉੱਪਰ ਹੋਇਆ। ਫਿਰ ਮੈਨੂੰ ਹੁਣ ਇੱਥੇ ਆਰਾਮ ਆਏ। ਮੇਰੇ ਘਰ ਵਾਲਾ ਆਉਂਦਾ ਤੀ 4-5 ਦਿਨ ਬਾਅਦ, 10 ਦਿਨ ਬਾਅਦ ਆਉਂਦੇ ਤੀ। ਇਹ ਹੁਣ 8 ਮਹੀਨਾ ਹੋਇਆ ਆਇਆ ਨਹੀਂ। ਮੈਨੂੰ ਬਹੁਤ ਚਿੰਤਾ ਹੁੰਦੀ ਆ। ਕਿੱਥੇ ਹੋਊ, ਕਿੱਥੇ ਹੋਊ, ਕਿੱਥੇ ਹੋਊ, ਕੀ ਕਰਦਾ ਹੋਊ। ਉਹ ਵੀ ਬਲੱਡ ਪ੍ਰੈਸ਼ਰ ਦਾ ਮਰੀਜ਼ ਹੈ। ਮੈਨੂੰ ਇਹ ਚਿੰਤਾ ਹੁੰਦੀ ਹੈ ਕਿ ਕੀ ਇੱਥੇ ਹੋਊ, ਕੀ ਕਰਦਾ ਹੋਊ, ਕੀ। ਅਸੀਂ ਹਸਪਤਾਲ ਤੋਂ ਜਦ ਰਹਿੰਦੇ ਤੇ ਨਾ, ਢਾਬਾ ਤੋਂ ਰੋਟੀ ਲੈ ਕੇ ਮੇਰੇ ਘਰ ਵਾਲਾ ਨੇ ਮੈਨੂੰ ਖਿਲਾਉਂਦੇ ਤੀ, ਮਗਰ ਆਪ ਖਾਂਦਾ ਤੀ। ਉਹ ਹਸਪਤਾਲੇ ਕੁਛ ਨਹੀਂ ਮਿਲਦਾ ਤੀ, ਸ਼ੁਧੂ ਪੈਸਾ ਲੈ ਲੈਂਦੇ ਤੀ। ਫਿਰ ਇੱਥੇ ਲਿਆਂਦੇ, ਇੱਥੇ ਹੁਣ ਮੈਂ ਠੀਕ ਹੈ। ਬਾਈ ਜੀ ਵਰਗਾ ਤਾਂ ਕੋਈ ਬੰਦਾ ਹੀ ਨਹੀਂ ਹੈਗਾ ਦੁਨੀਆ ਤੇ। ਚਾਹ ਮਿਲਦੀ ਆ, ਰੋਟੀ, ਲੀੜਾ ਕੱਪੜਾ ਸਭ ਕੁਝ ਮਿਲਦੇ ਆ, ਦਵਾਈ ਮਿਲਦੀ ਆ।